ਮਾਨਯੋਗ
ਪੰਜਾਬ ਸਰਕਾਰ ਦੇ ਸਾਰੇ ਅਫਸਰ ਸਾਹਿਬਾਨ, ਅਸੀਂ ਤੁਹਾਡੇ ਪਿੰਡ ਵਿੱਚ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਤੁਹਾਡੇ ਨਾਲ ਕੀ ਗੱਲ ਕਰਨ ਆਏ ਹਾਂ ਔਰ ਮੇਰੇ ਖਿਆਲ ਨਾਲ ਸਾਡੇ ਤੋਂ ਕਿਤੇ ਜ਼ਿਆਦਾ ਤੁਸੀਂ ਜਾਣਕਾਰੀ ਰੱਖਦੇ ਹੋ ਕਿ ਆਪਣੀ ਪਰਾਲੀ ਦੀ ਸਾਂਭ ਸੰਭਾਲ ਕਿਵੇਂ ਕਰਨੀ ਚਾਹੀਦੀ ਹੈ। ਪਰਾਲੀ ਦੇ ਜੋ ਨੁਕਸਾਨ ਹੈ, ਉਹ ਵੀ ਤੁਹਾਨੂੰ ਪਤਾ ਹੈ। ਸਭ ਨਾਲੋਂ ਪਹਿਲਾਂ ਤਾਂ ਨੁਕਸਾਨ ਤੁਹਾਡੀ ਆਪਣੀ ਸਿਹਤ ਨੂੰ ਔਰ ਆਪਣੇ ਪਰਿਵਾਰ ਔਰ ਆਪਣੇ ਪਿੰਡ ਨੂੰ ਸਭ ਨਾਲੋਂ ਪਹਿਲਾਂ ਨੁਕਸਾਨ, ਬਾਕੀ ਸਾਰੀਆਂ ਗੱਲਾਂ ਬਾਅਦ 'ਚੋਂ। ਜੇ ਸਿਹਤ ਠੀਕ ਹੁੰਦੀ ਹੈ ਤਾਂ ਬੰਦਾ ਅੱਗੇ ਕੰਮ ਕਰ ਸਕਦਾ ਹੈ, ਜੇ ਸਿਹਤ ਹੀ ਨਹੀਂ ਠੀਕ ਹੈ ਤਾਂ ਫਿਰ ਅਸੀਂ ਅੱਗੇ ਕੀ ਕਰ ਸਕਦੇ ਹਾਂ? ਮੈਂ ਸਿਰਫ ਇਹ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਕਿਹੋ ਜਿਹਾ ਪੰਜਾਬ ਦੇ ਕੇ ਜਾਣਾ ਚਾਹੁੰਦੇ ਹਾਂ। ਜੋ ਬੱਚੇ ਦੇਖਣਗੇ ਕਰਦੇ ਹੋਏ, ਉਹੀ ਬੱਚੇ ਸਿੱਖਣਗੇ। ਮੈਂ ਜਾਣਦੀ ਹਾਂ ਕਿ ਬਹੁਤ ਪ੍ਰੋਬਲਮਸ ਹਨ, ਪਰਾਲੀ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੈ, ਪਰ ਅਜਿਹੇ ਕਿਸਾਨ ਵੀ ਹਨ ਜਿਹੜੇ ਪਰਾਲੀ ਦੀ ਸਾਂਭ ਸੰਭਾਲ ਕਈ ਸਾਲਾਂ ਤੋਂ ਕਰ ਰਹੇ ਹਨ ਬਿਨਾਂ ਅੱਗ ਲਾਏ। ਸੋ ਅਸੀਂ ਉਹਨਾਂ ਤੋਂ ਵੀ ਸਿੱਖ ਲੈ ਸਕਦੇ ਹਾਂ। ਅਸੀਂ ਕਿਹੜੀਆਂ ਦਵਾਈਆਂ ਵਰਤ ਕੇ, ਕਿਸ ਤਰ੍ਹਾਂ ਸੁਪਰ ਸੀਡਰ, ਹੈਪੀ ਸੀਡਰ, ਕਿਸ ਤਰ੍ਹਾਂ ਅਸੀਂ ਵਰਤ ਕੇ ਉਹਨਾਂ ਤੋਂ ਆਪਣੀ ਪਰਾਲੀ ਦੀ ਸਾਂਭ ਸੰਭਾਲ ਕਰ ਸਕਦੇ ਹਾਂ। ਦੇਖੋ, ਅਸੀਂ ਤੁਹਾਡੀ ਮੈਪਿੰਗ ਕਰਾ ਰਹੇ ਹਾਂ। ਜਿਹੜੇ ਵੀ ਕਿਸਾਨ ਵੀਰ ਮਸ਼ੀਨ ਲੈਣਾ ਚਾਹੁੰਦੇ ਹੋਣਗੇ, ਤੁਹਾਡੇ ਆਸ-ਪਾਸ ਦੇ ਜ਼ਿਲ੍ਹੇ 'ਚ ਜਿੱਥੇ ਪਿੰਡਾਂ 'ਚ ਜਿਹਨੇ ਜਿਹਨੇ ਮਸ਼ੀਨ ਲਿੱਤੀ ਹੈ, ਅਸੀਂ ਉਹਨਾਂ ਨਾਲ ਤੁਹਾਡੀ ਮੈਪਿੰਗ ਕਰਾਂਗੇ। ਗੁਰਦੁਆਰਾ ਸਾਹਿਬ 'ਚ ਅਸੀਂ ਉਸ ਲਿਸਟ ਨੂੰ ਲਗਾ ਦਾਂਗੇ, ਡਿਸਪਲੇ ਕਰਾਂਗੇ ਕਿ ਜਿਨ੍ਹਾਂ ਜਿਨ੍ਹਾਂ ਕੋਲ ਮਸ਼ੀਨ ਹੈ, ਉਹਨਾਂ ਦੇ ਇਹ ਨੰਬਰ ਹੈ, ਤੁਸੀਂ ਉਹਨਾਂ ਨਾਲ ਰਾਬਤਾ ਕਰਕੇ ਜਿਸ ਦਿਨ ਤੁਸੀਂ ਉਹ ਮਸ਼ੀਨ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਤੋਂ ਮਸ਼ੀਨ ਲੈ ਸਕਦੇ ਹੋ। ਜੇਕਰ ਕੋਈ ਮਸ਼ੀਨ ਦੇਣ ਨੂੰ ਨਾ ਕਰਦਾ ਹੈ, ਅਸੀਂ ਉਹ ਨੰਬਰ ਵੀ ਲਿਖਾਂਗੇ ਇੱਥੇ ਕਿ ਜੇਕਰ ਮਸ਼ੀਨ ਦੇਣ ਨੂੰ ਉਹਨਾਂ ਦੀ ਇਨਕਾਰੀ ਹੈ, ਅਸੀਂ ਉਹਨਾਂ ਦੀ ਸਬਸਿਡੀ ਕੈਂਸਲ ਵੀ ਕਰਾਂਗੇ। ਸੋ ਸਿਰਫ ਮੇਰਾ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਤਾਂ ਬਾਣੀ 'ਚ ਵੀ ਲਿਖਿਆ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ, ਤੇ ਆਪਣੇ ਅਸੀਂ ਫਿਰ ਤੋਂ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਪਿਛਲੇ ਸਾਲ 35 ਤੋਂ ਇਹ ਜਿਹੜਾ 2023 ਹੈ, ਤੁਸੀਂ 9 ਅੱਗਾਂ ਲੱਗੀ ਹੈ ਸਿਰਫ। ਤੇ ਇਸ ਵਾਰ ਮੈਂ ਆਸ ਕਰਦੀ ਹਾਂ ਔਰ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੀ ਹਾਂ ਕਿ ਤੁਸੀਂ ਆਪਣਾ ਪਿੰਡ ਨੂੰ ਬਿਲਕੁਲ ਜ਼ੀਰੋ ਤੇ ਲਿਆਓਗੇ। ਤਾਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਨੂੰ ਇੱਕ ਵਾਰ ਫਿਰ ਬੇਨਤੀ ਕਰਦੀ ਹਾਂ ਕਿ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਔਰ ਮੇਰੇ ਤੋਂ ਕਿਤੇ ਜ਼ਿਆਦਾ ਸਮਝਦਾਰ, ਸੂਝਵਾਨ ਔਰ ਇਸ ਬਾਰੇ 'ਚ ਐਕਸਪੀਰੀਅੰਸਡ ਤੁਸੀਂ ਸਾਰੇ ਆਪ ਹੋ। Thank you so much, thank you.
ਕਿਸਾਨ ਵੀਰੋ,
ਤੇ ਮੈਡਮ DC ਸਾਹਿਬ ਨੇ ਆਪਾਂ ਨੂੰ ਦੱਸਿਆ ਅੱਗ ਲੱਗਣ ਬਾਰੇ। ਸਾਡੀ ਪਰ ਇਹ DC madam ਸਾਹਿਬ ਨਾਲ ਫਾਜ਼ਿਲਕਾ ਦੇ ਵਿੱਚ ਮੀਟਿੰਗ ਹੋਈ ਸੀ ਕਿ ਅੱਗ ਲਾਉਣਾ ਸਾਡਾ ਕੋਈ ਸ਼ੌਕ ਨਹੀਂਗਾ। ਸਭ ਤੋਂ ਪਹਿਲਾਂ ਸਾਡੇ ਰੁੱਖ, ਸਾਡੇ ਬੱਚੇ, ਸਾਡੇ ਬਜ਼ੁਰਗ, ਉਹਨਾਂ ਤੇ ਅਸਰ ਪੈਂਦਾ। ਤਾਂ DC ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਜਿਹੜੀਆਂ ਮਸ਼ੀਨਾਂ ਗੱਠਾਂ ਬਣਾਉਣ ਵਾਲੀਆਂ, ਇਹ ਵੱਧ ਤੋਂ ਵੱਧ ਦੇਵਾਂਗੇ ਤੇ ਪਰਾਲੀ ਦਾ ਸਟਾਕ ਕਰਕੇ ਤੇ ਅਸੀਂ ਪਰਾਲੀ ਵੱਧ ਤੋਂ ਵੱਧ ਚੁਕਾਵਾਂਗੇ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਆਪਣੀਆਂ ਸ਼ਿਕਾਇਤ ਸਿਰਫ ਅੱਠ ਕੁ ਅੱਗਾਂ ਦੀ ਆਈ ਆ, ਪਰ ਆਪਾਂ ਉਹ ਵੀ ਨਹੀਂ ਸੀ ਕਰਾਉਣੀ ਚਾਹੁੰਦੇ ਵੀ ਸਾਨੂੰ ਇਹ ਗੱਲ ਸਾਨੂੰ ਸਰਕਾਰ ਨੂੰ ਦੇਣੀ ਪੈ ਕੇ ਕਹੋ ਅਸੀਂ ਸਾਰੇ ਸਾਥੀ ਆ, ਜਿੰਨਾ ਚਿਰ ਆਪਾਂ ਸਰਕਾਰ ਦਾ ਸਾਥ ਨਹੀਂ ਦਿੰਦੇ, ਸਰਕਾਰ ਇਕੱਲੀ ਕੁਛ ਨਹੀਂ ਕਰ ਸਕਦੀ। ਪਰ ਉਹਦੇ ਵਿੱਚ ਜਿਹੜੇ ਪਹਿਲਾਂ ਗੱਠਾਂ ਬਣਾ ਗਏ ਆ, ਉਹਨਾਂ ਦੀਆਂ ਗੱਠਾਂ ਚੱਕੀਆਂ ਗਈਆਂ ਤੇ ਜਿਹੜੀਆਂ ਪਿੱਛੋਂ ਗੱਠਾਂ ਬਣਾਈਆਂ ਗਈਆਂ, ਉਹ 20-20 ਦਿਨ ਕਿਸਾਨਾਂ ਦੀਆਂ ਗੱਠਾਂ, ਉਹ ਜਿਹੜੇ ਬੰਨ੍ਹਣ ਵਾਲੇ ਸਾਨੂੰ ਲੱਭੇ ਵੀ ਹੈ ਕਿੱਥੇ ਆ, ਉਹਨਾਂ ਦੇ ਨਾ ਸਾਨੂੰ ਕੋਈ ਨੰਬਰ, ਬੰਦ ਨੰਬਰ, ਉਹ ਗੱਠਾਂ ਵਿੱਚੇ ਛੱਡ ਕੇ ਤੇ 20 ਦਿਨ ਵੇਟ ਕਰਕੇ, 20 ਦਿਨ ਕਣਕ ਦੀ ਲੇਟਿੰਗ ਕਰਕੇ, ਤਾਂ ਫਿਰ ਅਸੀਂ ਉਹ ਜਿਹੜੀਆਂ ਕੁਛ ਕੁ ਅੱਗਾਂ ਦੀ ਸ਼ਿਕਾਇਤ ਆਈ, ਉਹ ਤਾਂ ਅੱਗਾਂ ਲਾਈਆਂ ਸੀ ਕਿ ਉਹਦਾ ਕੋਈ ਮਾਈ ਬਾਪ ਬਣਿਆ ਨਹੀਂਗਾ। ਹੁਣ ਇੱਥੇ ਸਾਡੇ ਆਹ ਸਟਾਕ ਲੱਗਾ ਪਿਆ ਲੱਧੂ ਵਾਲੇ ਦੇ ਕੋਲ, ਪਰਮਜੀਤ MLA ਦੇ ਕੋਲ, ਉਹ ਪਰਾਲੀ ਜਿਉਂ ਦੀ ਤਿਉਂ ਅਵੇ ਪਈ ਆ ਤੇ ਨਵੀਂ ਪਰਾਲੀ ਆਪਾਂ ਕਿੱਥੇ ਰੱਖਾਂਗੇ? ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ। ਇੱਕ ਮੈਂ ਥੋੜ੍ਹੀ ਭੁੱਲ ਗਿਆ ਗੱਲ ਕਿ ਜਿਹੜੀਆਂ ਅਸੀਂ ਗਰੁੱਪ ਦੇ ਵਿੱਚ ਸਬਸਿਡੀਆਂ ਪਾਈਆਂ ਸੀ, ਸਾਡੇ ਇੱਥੇ ਬੜੇ ਕਿਸਾਨਾਂ ਨੇ ਪਾਈਆਂ ਨੇ, ਉਹ ਕਿਸੇ ਨੂੰ ਮਿਲੀਆਂ ਨਹੀਂ ਗਈਆਂ। ਸਾਡਾ ਨਹੀਂ ਜੀ ਕਰਦਾ ਕਿ ਅਸੀਂ ਪਰਾਲੀ ਸਾੜੀਏ, ਸਾਡਾ ਜੀ ਕਰਦਾ ਕਿ ਵਾਤਾਵਰਨ ਸਾਫ਼ ਸ਼ੁੱਧ ਹੋਵੇ ਤੇ ਸਾਡਾ ਸਾਰਾ ਆਉਣ ਵਾਲੀ ਜਨਸੰਖਿਆ, ਆਉਣ ਵਾਲੀ ਪਨੀਰੀ, ਉਹ ਸਾਨੂੰ ਕੋਈ ਕਹਿ ਸਕੇ ਕਿ ਸਾਡੇ ਵੱਡ ਵਡੇਰਿਆਂ ਸਾਡੇ ਵਾਸਤੇ ਆਹ ਕੀਤਾ। ਅਸੀਂ ਅੱਗ ਲਾਉਣ ਦੇ ਵਿੱਚ ਤੁਹਾਡੇ ਨਾਲ, ਮੈਂ ਬਲਾਕ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਦਾ, ਅਸੀਂ ਤੁਹਾਡੇ ਨਾਲ ਦਿਲੋਂ ਸਹਿਯੋਗ ਕਰਦੇ ਹਾਂ, ਦਿਲੋਂ ਮਦਦ ਕਰਦੇ ਹਾਂ, ਪਰ ਜਿਹੜੀਆਂ ਸਾਡੀਆਂ ਚੱਕਣ ਵਾਲੀ ਪਰਾਲੀ ਆ, ਸਾਨੂੰ ਉਹ ਗੱਠਾਂ ਮੁੱਲ ਨਾਲ ਦਿੱਤੀ ਜਾਵੇ। ਸਾਡੇ ਸਟਾਕ ਜਾਂ ਪੰਚਾਇਤੀ ਪੈਲੀਆਂ, ਇੱਥੇ ਸਾਡੇ ਵਾਸਤੇ ਕੋਈ ਥਾਂ ਉਹ ਰੱਖੀ ਜਾਵੇ ਜਿਹਦੇ ਵਿੱਚ ਚੁੱਕ ਚੁੱਕ ਕੇ ਸਾਰੀ ਪਰਾਲੀ ਉੱਥੇ ਉਹਦਾ ਸਰਕਾਰ ਜਿੱਥੇ ਕਿਤੇ ਫੈਕਟਰੀ ਨੂੰ ਜਾਂ ਗਊਸ਼ਾਲਾ ਨੂੰ ਜਾਂ ਕਿੱਥੇ ਵੀ ਲੋੜ ਆ, ਉੱਥੇ ਜਾ ਸਕਦੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।